ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ, ਠੀਕ ਹੋ? ਤੇ ਕਾਫੀ ਦਿਨ ਹੋ ਗਏ ਤੇ ਅੱਜ ਮੋਟਰਸਾਈਕਲ ਦੀ ਸਰਵਿਸ ਜੀ ਕਰਵਾਈ ਸੀਗੀ। ਮੈਨੂੰ ਲੱਗਦਾ ਵੀ ਹੋ ਗਏ 8-9 ਮਹੀਨੇ ਹੋ ਗਏ, 8-9 ਮਹੀਨਿਆਂ ਬਾਅਦ ਤੇ ਅੱਜ ਕਰਵਾ ਰਹੇ ਹਾਂਗੇ ਸਰਵਿਸ ਮੋਟਰਸਾਈਕਲ ਦੀ। ਤੰਗ ਜਿਹਾ ਲੱਗ ਗਿਆ ਸੀ ਕਰਨ, ਨਾਲੇ ਇਹਦਾ ਸਿਸਟਮ ਹੋ ਗਿਆ ਸੀ, ਉਹ ਵੀ ਕਰਵਾ ਲਈਏ, ਫਿਲਟਰ ਫੁਲਟਰ ਦੇ ਚੇਂਜ ਦੇਖ ਲੈਂਦੇ ਆ, ਕਰ ਲੈਂਦੇ ਆ। ਤੇ ਜੀਤ ਕੋਲੋਂ ਕਰਵਾ ਰਿਹਾ ਸੀਗਾ ਹੁਣ। ਤੇ ਚਲੋ ਫਿਰ ਕਰਵਾਉਂਦੇ ਹਾਂ ਸਰਵਿਸ, ਦੇਖਦੇ ਹਾਂ ਫਿਰ ਕੀ ਬਣਦਾ। ਜੀਤ ਵਿਚਾਰਾ ਵੀ ਲੱਗ ਰਿਹਾ ਕਰਨ। ਹਾਂ, ਉਹਦਾ ਵੀ ਹੋਰ ਤੀ। ਹੁਣ ਵੈਸੇ ਉਧਰੋਂ ਠੰਡ ਬਹੁਤ ਆ ਗਈ, ਆਉਣ ਨੂੰ ਜੀ ਨਹੀਂ ਕਰਦਾ ਹੈਗਾ ਉਧਰੋਂ, ਕਸਮ ਵਾਲੀ ਗੱਲ ਆ। ਹਾਂ, ਤੇ ਚਲੋ ਬਾਕੀ ਹੁਣ ਮਗਰੈਲ ਦੇਖਦੇ ਆਂਗੇ, ਉਹ ਤੋਂ ਲੈ ਕੇ ਆਉਂਦੇ ਆਂਗੇ। ਤੇ ਓਨਾ ਚਿਰ ਫਿਲਟਰ ਫੁਲਟਰ ਸਾਫ਼ ਕਰੂਗਾ ਆਪਣੇ। ਤੇ ਆ ਹੁਣ ਖੋਲਤਾ ਕਾਰਬੋਰੇਟਰ। ਜਾਂਦੀ ਆ PRTC, ਨਜ਼ਾਰੇ ਲੈਂਦੀ, ਸਭ ਤੋਂ ਬੈਸਟ ਟਰਾਂਸਪੋਰਟ PRTC। ਹੋਰ ਕੁਛ ਕਰੇ ਨਾ ਕਰੇ, ਜੀਤ ਤੇਲ
ਬਈ ਹੈਪੀ।
ਸੁੱਤਾ ਉੱਠ ਕੇ ਆਇਆ, ਸੁੱਤਾ ਉੱਠ ਕੇ ਆਇਆ। ਗਰਮੀ ਜ਼ਿਆਦੇ ਹੈ। ਸਤਿ ਸ਼੍ਰੀ ਅਕਾਲ ਮਾਲਕੋ, ਕਿੱਧਰ ਘੁੰਮੇ ਆ ਸਰਕਾਰਾਂ?
ਸਰਕਾਰ ਸੁੱਤੀ ਹੈ।
ਹੋਰ ਕਾਇਮ ਨੇ ਸਿਹਤਾਂ?
ਹਾਂਜੀ, ਠੀਕ ਹੈ।
ਚਲੋ।
ਸਰਕਾਰ ਸੁੱਤੀ ਪਈ ਹੈ।
ਗਰਮੀ ਬਹੁਤ ਪੈ ਰਹੀ ਆ। ਮੈਂ ਆ ਗਿਆ ਸੀਗਾ ਸਮਾਣੇ ਤੋਂ ਘਰੇ, ਸਰਵਿਸ ਜੀ ਕਰਵਾਈ ਤੀ ਮੋਟਰਸਾਈਕਲ ਦੀ ਤੇ ਬੁਰਾ ਹਾਲ ਹੋ ਗਿਆ ਆਉਂਦੇ ਆਉਂਦੇ। ਅੱਜ ਮੈਂ ਗੱਡੀ ਨਹੀਂ ਲੈ ਗਿਆ, ਅੱਜ ਮੈਂ ਮੋਟਰਸਾਈਕਲ ਲੈ ਗਿਆ ਸੀ ਤੇ ਗਰਮੀ ਵੀ ਕਾਫੀ ਹੋ ਗਈ। ਤੇ ਬਾਕੀ ਭਾਈ ਹੁਣ ਮੈਂ ਦੇਖਦਾ, ਕਰ ਦਾਂਗਾ ਫੋਨ ਚੱਕੀ ਵਾਲੇ ਨੂੰ। ਕਣਕ ਸਿੱਟੀ ਹੋਈ ਤੀ, ਆਟਾ ਚੱਕ ਕੇ ਲਿਆਉਣਾ ਗਾ। ਦੇਖਦੇ ਆਂਗੇ ਕੀ ਕਹਿੰਦਾ ਗਾ। ਹੁਣ ਆਪਾਂ ਨਿਕਲਦੇ ਆਂਗੇ, ਜੇ ਕਰਦਾ ਫੋਨ ਉਹਨੂੰ ਮੈਂ, ਦੇਖਦਾ ਕੀ ਕਹਿੰਦਾ ਗਾ। ਜੇ ਪੀਤਾ ਹੋਇਆ ਫਿਰ ਚੱਕ ਲਿਆਉਂਦੇ ਆਂਗੇ। ਖੜਕਾ ਬਹੁਤ ਹੋ ਰਿਹਾ ਹੈਗਾ ਤੇ ਮੇਰੇ ਵਾਲਾ ਜਿਹੜਾ ਆਟਾ ਗਾ ਹੁਣ ਉਹ ਲੱਗਿਆ ਹੋਇਆ ਹੈਗਾ, ਕਹਿੰਦਾ ਵੀ ਥੋੜ੍ਹਾ ਜਿਹਾ ਟਾਈਮ ਲੱਗ ਜੂਗਾ ਮੇਰੇ ਆਟੇ ਨੂੰ। ਚੱਲ ਰਿਹਾ ਹੈਗਾ ਚੱਕੀ ਦੇ ਵਿੱਚ ਮਾਰੋ ਮਾਰ ਚੱਲ ਰਿਹਾ ਹੈਗਾ। ਤੇ ਬਾਕੀ ਹੁਣ ਆਪਾਂ ਦੇਖਦੇ ਆਂਗੇ, ਨਿਕਲਦੇ ਆਂਗੇ। ਤੇ ਇੱਧਰ ਮੈਨੂੰ ਲੱਗਦਾ ਇਹਨੇ ਆ ਵੀ ਲਾਇਆ ਹੋਇਆ ਜੁਗਾੜ ਜਿਹਾ ਇਹਦੇ ਵਾਲਾ ਵੀ, ਤੇਲ ਤੂਲ ਵਾਲਾ ਤਾਂ ਨਹੀਂ ਹੈਗਾ ਇਹ, ਇਹ ਚੌਲਾਂ ਵਾਲਾ ਹੈਗਾ ਇਹ। ਕਿੱਡਾ ਕਿੱਡਾ ਵੱਡਾ ਸਿਸਟਮ ਹੈਗਾ। ਤੇ ਆਪਾਂ ਹੁਣ ਚੱਕ ਦਿਆਂਗੇ ਆਪਦਾ ਆਟਾ, ਬਸ ਥੋੜ੍ਹਾ ਜਿਹਾ ਰਹਿ ਗਿਆ। ਤੇ ਹੁਣ ਪੀਤਾ ਗਿਆ ਆਪਣਾ ਆਟਾ। ਪਹਿਲਾਂ ਸ਼ੋਰ ਬਹੁਤ ਹੋ ਰਿਹਾ ਸੀਗਾ, ਬਹੁਤ ਰੌਲਾ ਪੈ ਰਿਹਾ ਸੀ ਚੱਕੀ ਦਾ, ਸੁਣ ਨਹੀਂ ਰਿਹਾ ਸੀਗਾ। ਤੇ ਬਸ ਹੁਣ ਨਿਕਲਦੇ ਆਂਗੇ ਲੈ ਕੇ ਤਾਜ਼ਾ ਤਾਜ਼ਾ ਗਰਮ ਗਰਮ ਆਟਾ। ਤੇ ਉਸ ਤੋਂ ਬਾਅਦ ਫਿਰ ਕਰ ਦਿਆਂਗੇ ਛੋਟੇ ਮੋਟੇ ਜਿਹੜੇ ਕੰਮ ਨੇ ਉਹ ਵੀ ਨਿਬੇੜ ਦਿਆਂਗੇ। ਗਰਮਾਇਸ਼ ਵੀ ਕਾਫੀ ਹੋ ਗਈ। ਲਾਡੀ ਨੇ ਹਜੇ ਡੇਅਰੀ ਖੋਲ੍ਹੀ ਨਹੀਂ ਗੀ। ਤੇ ਦਵਿੰਦਰ ਵੀ ਨਾਲ ਹੀ ਕੰਮ ਕਰਦਾ ਲਾਡੀ ਦੇ ਨਾ, ਲਾਡੀ ਤੇ ਦਵਿੰਦਰ ਇਕੱਠੇ ਕੰਮ ਕਰਦੇ ਨੇ। ਉਹ ਭਾਈ ਸਾਡੇ ਪਿੰਡ ਦਾ ਭਗਤ ਬੰਦਾ।
ਇਹ ਆ ਸਾਰੇ ਪਿੰਡ ਦਾ ਭਗਤ ਬੰਦਾ, ਬਹੁਤ ਗੁੱਡ ਬੰਦਾ ਵਿਚਾਰਾ ਇਹ।